ਇਸ ਵੇਲੇ ਦੀ ਜਿਹੜੀ ਵੱਡੀ ਖਬਰ ਨਿਕਲ ਕੇ ਆ ਰਹੀ ਆ, Amritsar ਤੋਂ ਆ ਰਹੀ ਆ ਤੇ Firozpur ਤੋਂ ਆ ਰਹੀ ਆ। ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਡਰੋਨ ਦੇਖੇ ਗਏ ਆ Amritsar ਦੇ ਵਿੱਚ ਅਤੇ Firozpur ਦੇ ਵਿੱਚ, ਪਰ ਆਪਣੇ ਜਿਹੜੇ ਏਅਰ ਡਿਫੈਂਸ ਸਿਸਟਮ ਨੇ, S-400 ਨੇ, ਉਹਨਾਂ ਨੂੰ ਟਰੈਕ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ। ਸੋ ਉੱਥੋਂ ਦੇ ਸਥਾਨੀ ਲੋਕਾਂ ਦੇ ਵੱਲੋਂ ਵੀਡੀਓਜ਼ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਅਤੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾ ਰਹੀਆਂ ਨੇ। ਤਾਂ ਕੁਝ ਵੀਡੀਓਜ਼ ਨੇ ਜਿਹੜੀਆਂ ਆਪਾਂ ਤੁਹਾਡੇ ਤੱਕ ਲੈ ਕੇ ਆਏ ਹਾਂ। ਇੱਕ ਵਾਰੀ ਇਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖੋ ਅਤੇ ਬਲੈਕ ਆਊਟ ਰੱਖੋ, ਕਿਤੇ ਵੀ ਕੋਈ ਲਾਈਟ ਵਗੈਰਾ ਨਾ ਬਾਲੋ।
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਚੁੱਪ ਕਰ ਜਾਓ ਸਾਰੇ, ਚੁੱਪ ਕਰ ਜਾਓ, ਬੋਲਣਾ ਨਹੀਂ ਕਿਸੇ ਨੇ। ਉਹ ਤੁਹਾਡੀ, ਆਹ ਪੂਰਾ ਤਗੜਾ ਹਮਲਾ ਹੋਇਆ ਈ। ਓਏ ਹੋਏ ਹੋਏ ਹੋਏ। ਕਰ ਦੋ, ਕਰ ਦੋ, ਕਰ ਦੋ, ਕਰ ਦੋ। ਫੋਨਾਂ ਦੀਆਂ ਲਾਈਟਾਂ ਬੰਦ ਰੱਖਿਓ।